Welcome ਹੈ ਜੀ ਤੁਹਾਡਾ ਮੇਰੇ ਚੈਨਲ ਤੇ। Hello everyone, welcome back to our new vlog, guys. ਅੱਜ ਆ ਰਹੀ ਹੈ ਅਨੀਤਾ ਐਂਡ ਗੌਰਵ। ਅੱਜ ਹੈ ਵਿਸ਼ਕਰਮਾ ਡੇ ਤੇ ਸੋ ਗਾਇਜ਼, ਅੱਜ ਮੈਂ ਇਸੇ ਹਾਂਡੀ ਦੇ ਵਿੱਚ ਬਣਾਉਣ ਲੱਗੀ ਹਾਂ ਮਟਰਾਂ ਵਾਲੇ ਰਾਈਸ। ਤੇ ਸਬਜ਼ੀਆਂ ਬਣੀਆਂ ਪਈਆਂ ਨੇ, ਇੱਧਰ ਆ ਸਬਜ਼ੀ ਬਣੀ ਪਈ ਹੈ, ਇੱਧਰ ਮਟਰ ਪਨੀਰ ਵੀ ਬਣਿਆ ਪਿਆ। ਸਾਰੀਆਂ ਜੋ ਜੋ ਅਸੀਂ ਮੰਗਾਣੀਆਂ ਸਬਜ਼ੀਆਂ ਬਣੀਆਂ ਪਈਆਂ ਨੇ ਤੇ ਇੱਧਰ ਹਾਂਡੀ ਰੱਖੀ ਹੈ ਮੈਂ, ਇਹਦੇ ਵਿੱਚ ਬਣਾਵਾਂਗੀ ਮਟਰਾਂ ਵਾਲੇ ਰਾਈਸ। ਗਾਇਜ਼, ਅੱਜ ਇਹਦਾ ਮਹੂਰਤ ਕਰੀਏ ਨਵੀਂ ਹਾਂਡੀ ਦਾ, ਬਣਾਈਏ ਇਹਦੇ ਵਿੱਚ ਰਾਈਸ। ਮਟਰ ਗਾਇਜ਼ ਮੈਂ ਸਾਰੇ ਧੋ ਕੇ ਰੱਖ ਲਿੱਤੇ ਨੇ ਤੇ ਇੱਧਰ ਚਾਵਲ ਵੀ ਪਾ ਲਏ ਨੇ ਤੇ ਇੱਧਰ ਗਲਾਸ ਲੱਗੇ ਪਏ ਨੇ, ਜਦੋਂ ਆਣਗੇ ਆਪਾਂ ਕੋਲਡ ਡਰਿੰਕ ਪਾਵਾਂਗੇ, ਠੀਕ ਹੈ। ਤੇ ਇੱਧਰ ਗਾਇਜ਼ ਹਾਂਡੀ ਵਿੱਚ ਆਪਾਂ ਪਿਆਜ਼ ਟਮਾਟਰ ਕਰ ਰਹੇ ਹਾਂ, ਭੁੰਨ ਰਹੇ ਹਾਂ। ਤੇ ਅੱਜ ਆਪਾਂ ਦੇਖਣਾ ਹਾਂਡੀ ਵਿੱਚ ਕਿੱਦਾਂ ਦੀ ਬਣਦੀ ਏ ਚੀਜ਼। ਆਪਾਂ ਦੇਖਨੇ ਰਾਈਸ ਕਿੰਨੇ ਕੁ ਵਧੀਆ ਬਣਦੇ ਨੇ। ਹਾਂਡੀ ਬਹੁਤ ਵਧੀਆ ਹੈ। ਸੋ ਫਸਟ ਟਾਈਮ ਓਪਨਿੰਗ ਕਰਤੀ ਆਪਾਂ। ਲਓ ਜੀ, ਮੈਂ ਚੱਲੀ ਸੀ ਕੋਈ ਕੰਮ ਤੇ ਦੇਖ ਲਓ, ਆਹਮੋ ਸਾਹਮਣਾ ਹੋ ਗਿਆ ਮਿੰਟਾਂ ਵਿੱਚ।
ਤੁਸੀਂ ਨਾਈਟ ਸੂਟ 'ਚ ਕਿੱਥੇ ਚੱਲੇ? ਹੈਲੋ ਰੌਕ।
ਇਹ ਮੈਂ ਨਾਈਟ ਸੂਟ ਘਰੇ ਹੀ ਪਾਉਂਦੀ ਆ ਮੈਂ।
ਅੱਛਾ।
ਰਿਲੈਕਸ ਹੋ ਕੇ ਕੰਮ ਕਰੀਦਾ ਨਾ।
ਅੱਜ ਤੁਹਾਨੂੰ ਕੰਮ ਜ਼ਿਆਦਾ ਏ?
ਅੱਜ ਕੰਮ ਜ਼ਿਆਦਾ ਵਾ। Welcome.
ਸਾਡੇ ਚੈਨਲ ਤੇ।
ਤੁਹਾਡਾ ਮੇਰੇ ਚੈਨਲ ਤੇ welcome. Anita ਗੌਰਵ ਜੀ ਆ ਗਏ ਨੇ। ਆਓ ਜੀ ਆਓ, ਆਓ ਜੀ ਆਓ, welcome. ਓਏ, ਕੀ ਹਾਲ ਆ ਆਯੁਸ਼?
ਵਧੀਆ।
ਦੇਖੋ ਗਾਇਜ਼, ਆਯੁਸ਼ ਆ ਗਿਆ।
ਅਨਮੋਲ ਐਂਡ ਆਯੂਸ਼ ਵਲੌਗ ਵਾਲੇ ਆ ਗਏ ਨੇ।
ਵਧੀਆ ਜੀ, ਵਧੀਆ।
ਓ ਭਰਾਵਾ, ਕਿਉਂ?
ਆ ਗਏ ਜੀ ਅਨਮੋਲ ਐਂਡ ਆਯੂਸ਼ ਵਾਲੇ।
ਸਹੀ ਗੱਲ ਆ। ਮੋਲੀ ਵੀ ਆ ਗਿਆ ਜੀ, ਅਨਮੋਲ ਆ ਗਿਆ। ਚਲੋ ਜੀ, ਅੱਜ ਮੈਂ ਨਾਈਟ ਸੂਟ ਵਿੱਚ ਹੀ ਆ ਗਈ ਗਾਇਜ਼। ਓਹੋ, ਦੁਬਾਰਾ ਸੀਨ ਹੋ ਜੇ।
ये हमारी बच्ची है, नन्ही हमारी प्यारी प्यारी बच्ची है ये, प्यारी प्यारी। अच्छा, तुम बाहर खेल रहे थे इसके साथ? नमस्ते जी।
ਆ ਜਾਓ ਜੀ।
ਤੁਸੀਂ ਸੁੱਤੀ।
ਦੇਖੋ ਗਾਇਜ਼, ਕਿੰਨੇ ਸੋਹਣੇ ਬਣਦੇ ਪਏ ਨੇ ਰਾਈਸ। ਬਣ ਰਹੇ ਨੇ ਹਜੇ, ਜਦੋਂ ਬਣ ਗਏ ਤੁਹਾਨੂੰ ਦਿਖਾਣੇ ਆ। ਹਾਂਡੀ ਦਾ ਕਮਾਲ, ਨਵੀਂ ਹਾਂਡੀ ਦਾ ਕਮਾਲ। ਲਓ ਜੀ ਗਾਇਜ਼, ਹੋ ਗਏ ਨੇ ਚਾਵਲ ਰੈਡੀ, ਦੇਖੋ।
ਹਲੇ ਹੈਗਾ ਪਾਣੀ ਵਿੱਚ, ਹੈਗਾ ਪਾਣੀ ਹਲੇ। ਬਣ ਰਹੇ ਨੇ ਗਾਇਸ, ਚਾਵਲ ਬਣ ਰਹੇ ਨੇ ਹਜੇ, ਥੋੜੇ ਜਿਹੇ ਹੋਰ ਐਬਜ਼ੌਰਬ ਹੋ ਲੈਣ। ਉਦਾਂ ਵਧੀਆ ਬਣਿਆ ਪੁਲਾਅ। ਰੁਕ ਜਾ ਨੰਨੇ, ਰੁਕ ਜਾ। ਉਹਦੇ ਪਾਪਾ ਆ ਗਏ। ਹਜੇ ਗਾਇਜ਼ 5 ਕੁ ਮਿੰਟ ਹੋਰ ਪਏ ਰਹਿਣ। ਵਧੀਆ ਬਣੇ ਆ, ਦੇਖੋ, ਬਹੁਤ ਵਧੀਆ ਬਣ ਰਹੇ ਨੇ। ਲੋ ਜੀ ਗਾਇਜ਼, ਹੁਣ ਆਪਾਂ ਚਾਹ ਪਿਲਾਣ ਲੱਗੇ ਆ। ਚਾਹ ਦੇ ਨਾਲ ਵੈਰਾਈਟੀਆਂ ਬਹੁਤ ਨੇ। ਰੋਬਿਨ ਗਿਆ ਹੋਇਆ ਨਿਊਡਲ ਵਾਲੇ ਸਮੋਸੇ ਲੈਣ ਤੇ ਚਾਹ ਬਣ ਰਹੀ ਹੈ ਇੱਧਰ। ਮੈਂ ਕਿਹਾ ਸਮੋਸੇ ਆ ਲੈਣ ਤੇ ਫਿਰ ਚਾਹ ਪਾਨੇ ਆ। ਤੇ ਗੌਰਵ ਹੋਣੀ ਚਲੇ ਗਏ ਨੇ ਇਹਨਾਂ ਦੇ ਨਾਲ, ਹੁਣ ਉਹ ਪਤਾ ਨਹੀਂ ਕਿੱਥੇ ਗਏ ਨੇ, ਖਾਣ ਪੀਣ ਗਏ ਨੇ ਬਾਹਰ। ਤੇ ਇਹਨਾਂ ਨੂੰ ਅਸੀਂ, ਨੀਤਾ ਨੂੰ ਪਿਲਾਈਏ ਚਾਹ, ਫਿਰ ਅਸੀਂ ਬੈਠ ਕੇ ਗੱਲਾਂ ਬਾਤਾਂ ਮਾਰਦੀਆਂ ਵਾਂ। ਤੇ ਰੋਟੀ ਵਗੈਰਾ ਡਨ ਹੋ ਚੁੱਕੀ ਹੈ, ਰੋਟੀ ਅਸੀਂ ਖਵਾ ਦਿੱਤੀ ਹੈ ਗਾਇਸ। ਲੋ ਜੀ ਗਾਇਸ, ਮੋਲੀ ਆਇਆ ਬਾਹਰੋਂ। ਹਾਂ ਮੋਲੀ।
ਅਸੀਂ ਬੜੇ ਪਟਾਕੇ ਚਲਾਏ, ਮਜ਼ਾ ਆ ਗਿਆ ਚਲਾ ਕੇ।
ਅੱਛਾ।
ਆਹੋ, ਅਸੀਂ ਸਕਾਈ ਸ਼ਾਟ ਵਗੈਰਾ ਸਾਰੇ ਫੋੜ ਤੇ।
ਸਾਰੇ ਫੋੜ ਤੇ, ਚੱਲ ਵਧੀਆ।
ਬਟਰਫਲਾਈਆਂ ਸਾਰੀਆਂ।
ਆਹਾਂ, ਤੇ ਉੱਥੇ ਫਿਰ ਤੁਸੀਂ ਵਧੀਆ ਚਲਾਏ ਪਟਾਕੇ ਕੱਲ ਦੀਵਾਲੀ ਵਾਲੇ
ਮੈਂ 20,000 ਦੇ ਇਕੱਲੇ ਸਕਾਈ ਸ਼ਾਟ ਹੀ ਲੈ ਆਇਆ ਸੀ।
ਵਾਹ, 20,000 ਦੇ ਇਕੱਲੇ?
ਇਕੱਲੇ 20,000 ਮੈਂ ਸਕਾਈ ਸ਼ਾਟ ਹੀ ਲੈ ਆਇਆ ਇਕੱਲੇ।
ਅੱਛਾ, ਵਾਹ।
ਫੇਰ ਇੱਕ 20,000 ਵਾਲੀ ਲੜੀ ਸੀਗੀ ਉਹ।
ਅੱਛਾ।
ਉਹ ਵਧੀਆ। ਸਾਰੇ ਪਟਾਕੇ ਲੈ ਆਏ ਸੀ।
ਇਹ ਤਾਂ ਵਾਹ, ਮੋਲੀ ਨੇ ਤਾਂ ਵਾਧੂ ਖੂਬ ਵਜਾਏ ਪਟਾਕੇ, ਵਾਹ।
ਆਹੋ।
ਵਧੀਆ ਰਹੀ ਦੀਵਾਲੀ, ਹੈ ਨਾ?
ਵਧੀਆ, ਬਹੁਤ ਵਧੀਆ ਰਹੀ।
ਪੜ੍ਹਾਈ ਵਗੈਰਾ ਕਿੱਦਾਂ ਚੱਲਦੀ?
ਬਹੁਤ ਵਧੀਆ।
ਵਧੀਆ ਚੱਲਦੀ? ਚੱਲ ਵਧੀਆ। ਤੇ ਹੋਰ ਸੁਣਾ ਫਿਰ?
ਮੈਂ ਵਧੀਆ, ਤੁਸੀਂ?
ਅੱਜ ਸਾਡੀ YouTube family ਨੂੰ ਹੈਲੋ ਕਰ ਦੇ।
Hello guys.
Guys, ਇਹ ਮੇਰਾ ਭਾਂਜਾ ਏ, ਸਭ ਤੋਂ ਵੱਡਾ ਭਾਂਜਾ ਏ, ਸਵੀਟ ਭਾਂਜਾ ਏ ਇਹ। ਤੇ ਮੋਲੀ, ਜਦੋਂ ਤੂੰ ਛੋਟਾ ਹੁੰਦਾ ਸੀ ਨਾ, ਮੈਂ ਤੈਨੂੰ ਇੰਨਾ ਚੁੰਮਦੀ ਸੀ ਨਾ, ਇੰਨਾ ਚੁੰਮਦੀ ਸੀ ਨਾ, ਬੜਾ ਪਿਆਰਾ ਲੱਗਦਾ ਸੀ ਤੂੰ, ਕਿਉਂਕਿ ਤੂੰ ਹੀ ਸੀ ਨਾ ਪਹਿਲਾ ਪਹਿਲਾ ਬੱਚਾ ਛੋਟਾ ਹੁੰਦਾ ਸੀ ਜਦੋਂ ਤੇਰੀ ਮੰਮਾ ਇੱਥੇ ਲਿਆਂਦੇ ਸੀ ਨਾ ਤੈਨੂੰ। ਸਹੀ ਗੱਲ ਆ, ਸੱਚੀ ਗੱਲ ਆ ਇਹ। ਮੈਂ ਬਹੁਤ ਤੈਨੂੰ ਗੋਦੀ ਚੱਕਦੀ ਸੀ ਤੇ ਇੰਨਾ ਚੁੰਮਦੀ ਸੀ ਨਾ। ਹੋਰ ਸੁਣਾ ਫਿਰ?
ਮੈਂ ਵਧੀਆ। ਹੋਰ?
ਲਓ ਜੀ ਗਾਇਜ਼, ਸਾਰੇ ਕੰਮ ਹੁਣ ਰਾਤ ਬਹੁਤ ਹੋ ਚੁੱਕੀ ਹੈ ਗਾਇਜ਼, ਤੇ ਮੈਂ ਮਾਈਕਰੋ ਸਾਰਾ ਸਾਫ਼ ਕਰ ਰਹੀ ਹਾਂ। ਬੜਾ ਹੀ ਗੰਦਾ ਹੋ ਗਿਆ ਸੀ। ਇਹ ਟਰੇ ਵੀ ਧੋਤੀ ਹੈ, ਇੱਕ ਮਿੰਟ। ਆ ਦੇਖੋ ਗਾਇਜ਼, ਮਾਈਕਰੋ ਦੀ ਸਾਰੀ ਧੋਤੀ ਹੈ।
ਹੋਰ ਸੁਨੇਹਾ?
ਹਾਂਜੀ।
ਗੁੱਡ ਨਾਈਟ ਫਿਰ, ਸਵੇਰੇ ਵੀ ਆਪਾਂ ਫਿਰ ਜਲਦੀ ਉੱਠਣਾ ਵਾ।
ਹਾਂਜੀ, ਹਾਂਜੀ।
ਤੇ ਫਿਰ ਆਪਾਂ ਛੋਲੇ ਵਗੈਰਾ ਬਣਾਣੇ ਨੇ, ਛੋਲੇ ਭੇ ਕੇ ਰੱਖਤੇ ਸੀ?
ਰੱਖਤੇ ਛੋਲੇ।
ਪੂੜੀਆਂ ਬਣਾਵਾਂਗੇ, ਸਵੇਰੇ ਹੈਗਾ ਭਾਈ
ਭਾਈ ਦੂਜ, ਟਿੱਕਾ।
ਹਾਂ, ਫਿਰ ਆਪਾਂ ਵੀ ਜਾਣਾ ਹੈ। ਹਾਂ। ਸਾਰਾ ਕੰਮ ਕਰ ਕਰਕੇ।
ਔਰ ਸਵੇਰੇ ਸੋਨੀਆ ਨੇ ਵੀ ਆ ਜਾਣਾ।
ਹੁਣ ਟਾਈਮ ਪਤਾ ਕਿੰਨਾ ਹੋ ਗਿਆ ਗਾਇਜ਼? ਕਿੰਨਾ ਹੋ ਗਿਆ?
12।
1 ਵੱਜਣ ਵਾਲਾ ਵਾ। ਹਾਂ।
1 ਵੱਜਣ ਵਾਲਾ? ਟਾਈਮ ਦਾ ਪਤਾ ਹੀ ਨੀ ਲੱਗਿਆ।
1 ਵੱਜਣ ਵਾਲਾ ਤੇ ਅਸੀਂ ਹੁਣ ਫ੍ਰੀ ਹੋਈਆਂ ਵਾ।
ਹਾਂ, ਰੋਟੀ ਬਣਾ ਕੇ।
ਹਾਂ।
ਦੇਖ ਲਓ, ਵਿਸ਼ਕਰਮਾ ਡੇ ਮਨਾ ਰਹੇ ਸੀ ਸਾਰੇ।
ਅੰਦਰ ਬੈਠੇ ਹੋਏ ਨੇ ਇਹਨਾਂ ਦੇ ਫਰੈਂਡ ਸਾਰੇ।
ਹਾਂ।
ਤੇ ਹਜੇ ਉਹਨਾਂ ਦੀਆਂ ਗੱਲਾਂ ਬਾਤਾਂ ਚੱਲ ਰਹੀਆਂ ਨੇ ਤੇ ਅਸੀਂ ਇੱਧਰ ਕਿਚਨ ਸਮੇਟਿਆ ਸਾਰਾ। ਤੇ ਹੁਣ ਤੁਹਾਨੂੰ ਕੱਲ ਮਿਲਦੇ ਆ ਨਵੀਂ ਵੀਡੀਓ ਲੈ ਕੇ, ਨਵੇਂ ਵਲੌਗ ਨਾਲ। ਤੇ ਹੁਣ ਇਸ ਵੀਡੀਓ ਦਾ ਅਸੀਂ ਐਂਡ ਕਰਦੇ ਆ ਤੇ ਹੋਪ ਕਰਦੇ ਹਾਂ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਏਗੀ। ਬਾਏ ਗਾਇਜ਼।
ਵਧੀਆ ਲੱਗਿਆ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ ਤੇ ਕਮੈਂਟ ਕਰਨਾ ਬਿਲਕੁਲ ਨਾ ਭੁੱਲਿਓ। Bye bye guys.
Bye guys, bye.